ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਹੋਰ ਠੀਕ ਠਾਕ ਹੋ ਸਾਰੇ? ਇਹ ਅੱਜ ਇੱਕ ਬਹੁਤ ਜ਼ਿਆਦਾ ਜ਼ਰੂਰੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ। ਇੱਕ ਅੱਜ ਤੋਂ 5 ਤੋਂ 7 ਦਿਨਾਂ ਦਾ ਇੱਕ ਬਿਮਾਰੀ ਚੱਲ ਰਹੀ ਹੈ ਗਾਈਆਂ ਦੇ ਵਿੱਚ, ਜਿਹਨੂੰ TDS ਕਹਿੰਦੇ ਨੇ, ਲੰਗੜਾ ਬੁਖਾਰ। ਜਿਹੜੇ ਵੀ ਬਾਈ ਗਾਈਆਂ ਰੱਖਦੇ ਨੇ, ਖਾਸ ਕਰਕੇ ਘੱਟੋ ਘੱਟ ਲਈ ਵੀ ਦੋ ਤੋਂ ਤਿੰਨ ਵਾਰੀ ਬੁਖਾਰ ਚੈੱਕ ਕਰੋ, ਦੋ ਵਾਰੀ ਪੂਰੀ ਚੈਕਿੰਗ ਰੱਖੋ ਪਸ਼ੂਆਂ ਦੀ। ਇਹਦੇ ਵਿੱਚ ਇੱਕ ਤਾਂ ਪਸ਼ੂ ਲੰਗ ਮਾਰਦਾ ਤੇ ਟੈਂਪਰੇਚਰ ਹੈ 105 ਤੋਂ 6 ਇੱਕਦਮ ਹੋ ਜਾਂਦਾ। ਤੇ ਜਿਹੜੇ ਬਾਈ ਘਰੇ ਆਪ ਟੀਕਾ ਟੂਕਾ ਲਾ ਲੈਂਦੇ ਨੇ, ਖਾਸ ਕਰਕੇ ਉਹਨਾਂ ਨੂੰ ਵੀ ਧਿਆਨ ਦੇਣ ਦੀ ਲੋੜ ਆ ਕਿ ਟੀਕਾ ਲਾਉਣ ਤੋਂ ਪਹਿਲਾਂ 100 ਰੁਪਈਆ ਲੱਗਦਾ, ਜਾ ਕੇ ਬਲੱਡ ਕੱਢੋ, CBC report ਕਰਵਾ ਲਓ। ਰਿਪੋਰਟ ਦੇ ਵਿੱਚ ਦੇਖੋ ਕਿਤੇ ਪ੍ਰੋਪੋਗੰਡਾ ਤਾਂ ਨਹੀਂ ਹੈਗਾ ਕਿਤੇ, ਜਾਂ ਥਲੇਰੀਆ ਨਹੀਂ ਹੈਗਾ, ਵੀ ਬੁਖਾਰ ਹੈ ਕਿਹੜਾ। ਤੇ ਇਹਦੇ ਵਿੱਚ ਨਿਮੋਸਲਾਈਡ ਜਿਹੜਾ ਆਉਂਦਾ, ਉਹ ਤੁਸੀਂ ਨਾ ਲਾਇਆ ਕਰੋ, ਉਹਦੇ ਨਾਲ ਗਾਈ ਦੀ ਜਾਨ ਵੀ ਜਾ ਸਕਦੀ ਹੈ, ਕਿਉਂਕਿ ਉਹ ਅੰਦਰ ਬਲੱਡ ਸਰਕੂਲੇਸ਼ਨ ਪੈਦਾ ਕਰ ਦਿੰਦਾ ਤੇ ਗੋਬਰ ਰਾਹੀਂ ਗੋਹਾ ਕਾਲਾ ਕਰਨ ਲੱਗ ਜਾਂਦਾ ਪਸ਼ੂ ਤੇ ਅੰਦਰ ਬਲੱਡ ਫਲੋ ਵੱਧ ਜਾਂਦਾ ਪਸ਼ੂ ਦੇ ਅੰਦਰ, ਬਲੱਡ ਉਹ ਕਰ ਦਿੰਦਾ ਉਹ। ਤੇ ਨਿਮੋਸਲਾਈਡ ਤੇ ਬਟਾਲਜਨ, ਇਹ ਦੋਨੇ ਟੀਕੇ ਨਹੀਂ ਬੁਖਾਰ ਦੇ ਵਿੱਚ ਵਰਤਣੇ, ਇਸ ਬੁਖਾਰ ਦੇ ਵਿੱਚ। ਤੇ ਬਟਾਲਜਨ ਤਾਂ ਤੁਹਾਨੂੰ ਬਸ ਮਿਲ ਹੀ ਜਾਂਦਾ, ਊਂ ਤਾਂ ਵੈਨ ਆ ਉਹ ਜਿਹੜਾ ਬਟਾਲਜਨ ਤੁਸੀਂ ਲਾਉਂਦੇ ਹੋ, ਉਹ ਬਿਲਕੁਲ ਨਹੀਂ ਲਾਉਣਾ, ਇੱਕ ਨਿਮੋਸਲਾਈਡ ਨਹੀਂ ਲਾਉਣਾ। ਤੇ ਰਿਪੋਰਟ ਕਰਾਏ ਤੋਂ ਬਿਨਾਂ ਬਿਲਕੁਲ ਕੋਈ ਆਪ ਟੀਕਾ ਨਹੀਂ ਲਾਉਣਾ। ਰਿਪੋਰਟ ਤੋਂ ਕਲੀਅਰ ਕਰੋ ਕਿ ਗਾਈ ਨੂੰ ਹੈ ਕੀ ਆ। ਇਹਦੇ ਵਿੱਚ ਗਾਈ ਲੰਗ ਮਾਰਦੀ ਆ, ਮਤਲਬ ਕਿ ਲੰਗ ਮਾਰ ਕੇ ਤੁਰਦੀ ਆ। ਤੇ ਇੱਕ ਹੋਰ, ਇੱਕ ਜਿੱਥੇ ਪਿਛਲੀਆਂ ਲੱਤਾਂ ਨੇ, ਆਪਣੇ ਵੀ ਕੱਲ੍ਹ ਪਰਸੋਂ ਵੱਡੀ ਗਾਈ ਦੇ ਹੋ ਗਿਆ ਤੇ ਮੇਰੇ ਗਰੁੱਪ ਦੇ ਵਿੱਚ 100-150 ਬੰਦੇ ਦਾ ਗਰੁੱਪ ਆ। ਗਰੁੱਪ ਦੇ ਵਿੱਚ, ਫਾਰਮਾਂ ਦੇ ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ, ਖਾਸ ਕਰਕੇ ਗਾਈਆਂ ਦਾ। ਤੇ ਜਿੱਥੇ ਮਗਰਲੀਆਂ ਲੱਤਾਂ ਨੇ, ਉਦੋਂ ਥੋੜ੍ਹਾ ਜਿਹਾ ਉੱਪਰ ਨਾ ਰਸੌਲੀ ਟਾਈਪ, ਮਤਲਬ ਕਿ ਇੱਕ ਘਮੋੜਾ ਜਿਹਾ ਬਣਦਾ, ਫੋੜਾ ਜਿਹਾ ਬਣਦਾ, ਉਹ ਵਿੱਚ ਹਲਦਾ, ਰਸੌਲੀ ਟਾਈਪ ਦੋਨੇ ਸਾਈਡ, ਦੋਨੇ ਸਾਈਡ। ਤੇ ਤਾਂ ਕਿ ਪੂਰਾ ਧਿਆਨ ਨਾਲ ਚੈੱਕ ਰੱਖੋ ਪਸ਼ੂ ਆਪਣੇ। ਤੇ ਖਾਸ ਕਰਕੇ ਜਦੋਂ ਵੀ ਬੁਖਾਰ ਆਉਂਦਾ ਤਾਂ CBC report ਕਰਵਾਓ। ਤੇ ਇਹ ਬੁਖਾਰ ਬਹੁਤ ਜ਼ਿਆਦਾ ਚੱਲ ਰਿਹਾ, ਬਹੁਤ ਪਸ਼ੂਆਂ ਦੀ ਡੈਥ ਹੋ ਗਈ। ਘੱਟੋ ਘੱਟ ਵੱਡੇ ਵੱਡੇ ਫਾਰਮਾਂ ਦੇ ਵਿੱਚ 10-10 ਪਸ਼ੂਆਂ ਦੀ ਡੈਥ ਹੋ ਗਈ ਵੀਰੇ।
ਆਪਣੇ ਵੀ ਇੱਕ ਗਾਈਂ ਦੇ ਮੈਂ ਫੋਟੋ ਸ਼ੇਅਰ ਕਰੂੰਗਾ, ਰਸੌਲੀ ਟਾਈਪ ਉਹਦੇ ਵੀ ਹੋ ਗਿਆ ਤੇ ਇਹ ਲੰਗੜਾ ਬੁਖਾਰ ਚੱਲ ਰਿਹਾ। ਜ਼ਿਆਦਾਤਰ ਪਸ਼ੂ ਇਹਦੇ ਵਿੱਚ ਲੰਗ ਮਾਰ ਕੇ ਤੁਰਦੇ ਆ। ਤੇ ਜੇ ਕਿਸੇ ਵੀਰ ਨੂੰ ਟਰੀਟਮੈਂਟ ਦੀ ਲੋੜ ਹੋਵੇ ਤਾਂ ਫੋਨ 'ਤੇ ਪੁੱਛ ਸਕਦਾ ਆਪਾਂ ਨੂੰ, ਜੇ ਕੋਈ ਇਹੋ ਜਿਹੀ ਦਿੱਕਤ ਆਉਂਦੀ ਹੈ। ਤੇ ਸਭ ਤੋਂ ਪਹਿਲਾਂ CBC report ਜ਼ਰੂਰ ਕਰਵਾਓ। ਤੇ ਮੈਂ ਵਾਰ-ਵਾਰ ਇਹ ਗੱਲ ਕਰ ਰਿਹਾ ਵੀ ਇਹ ਮਜ਼ਾਕ 'ਚ ਨਾ ਲਿਓ ਗੱਲ, ਇਹ ਕਿਤੇ ਬਹੁਤ ਵੱਡਾ ਨੁਕਸਾਨ ਕਰਕੇ ਬਹਿ ਜਾਓ। ਤੇ ਘਰੋਂ ਚੱਕ ਕੇ ਆਪ ਆਪ ਜਿਹੜੇ ਬਾਈ ਟੀਕਾ ਲਾ ਲੈਂਦੇ ਨੇ, ਬਿਨਾਂ ਰਿਪੋਰਟ ਕਰਾਏ ਤੋਂ ਟੀਕਾ ਨਾ ਲਾ ਦਿਓ ਵੀ ਨਿਮੋਸਲਾਈਡ ਲਾਤਾ ਜਾਂ ਬਟਾਲਜਨ ਲਾਤਾ ਚੱਕ ਕੇ, ਤੁਸੀਂ ਪਸ਼ੂ ਗਵਾ ਬੈਠੋਗੇ। ਤੇ ਮੈਂ ਕੱਲ੍ਹ ਪਰਸੋਂ ਦਾ ਦੇਖ ਰਿਹਾ ਗਰੁੱਪਾਂ ਦੇ ਵਿੱਚ ਬਹੁਤ ਜ਼ਿਆਦਾ, ਇੱਕ ਤਾਂ ਉਹ ਰਸੌਲੀ ਟਾਈਪ ਹੋ ਰਿਹਾ ਤੇ ਇੱਕ ਬੁਖਾਰ, ਟੈਂਪਰੇਚਰ 105 ਤੋਂ 6 ਜਾਂਦਾ ਤੇ ਬਹੁਤ ਜ਼ਿਆਦਾ ਇਹ ਵਧਿਆ ਹੋਇਆ। ਤੇ ਪੂਰਾ ਧਿਆਨ ਰੱਖੋ ਆਪਣੇ ਪਸ਼ੂਆਂ ਦਾ। ਤੇ ਇਹ ਬਹੁਤ ਮਹਿੰਗੇ ਪਸ਼ੂ ਨੇ ਭਰਾਵੋ, ਮਸਾਂ ਬਣਾਏ ਆ ਆਪਾਂ ਮਿਹਨਤ ਕਰ ਕਰਕੇ, ਸਾਰੇ ਮਿਹਨਤ ਕਰਦੇ ਆ। ਤੇ ਮਾਲਕ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਾਰੇ ਚੜ੍ਹਦੀ ਕਲਾ ਵਿੱਚ ਰਹਿਣ, ਸਾਰਿਆਂ ਦਾ ਮਾਲ ਪਸ਼ੂ ਸਵਸਥ ਰਹੇ, ਇਹੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਤੇ ਪੂਰਾ ਧਿਆਨ ਰੱਖੋ ਵੀਰੇ, ਇਹ ਬੁਖਾਰ ਬਹੁਤ ਜ਼ਿਆਦਾ ਚੱਲ ਰਿਹਾ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹਰੇਕ ਭਾਈ ਨੂੰ ਜਾਣਕਾਰੀ ਮਿਲ ਸਕੇ। ਤੇ ਇਹ ਬੁਖਾਰ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲਿਆ ਹੋਇਆ, ਲੰਗੜੇ ਮਤਲਬ ਲੰਗੜਾ ਬੁਖਾਰ ਦੇ ਨਾਂ 'ਤੇ ਮਸ਼ਹੂਰ ਆ ਇਹ। ਤੇ ਇਹਦੇ ਵਿੱਚ ਪਸ਼ੂ ਲੰਗੜਾ ਕੇ ਤੁਰਦਾ। ਤੇ ਧੰਨਵਾਦ ਸਾਰਿਆਂ ਨੂੰ, ਸਾਰੇ ਭਰਾਵਾਂ ਦਾ, ਜਿਹੜੇ ਜਿਹੜੇ ਵੀਰ ਪਿਆਰ ਕਰਦੇ ਨੇ। ਤੇ ਕਮੈਂਟ ਕਰਕੇ ਦੱਸਿਓ, ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਤਾਂ ਫੋਨ 'ਤੇ ਪੁੱਛ ਸਕਦਾ ਆਪਾਂ ਨੂੰ। ਤੇ ਨੰਬਰ ਆਪਣਾ ਪਤਾ ਹੀ ਹੈ, 9779222530। ਤੇ ਦੱਬ ਕੇ ਸ਼ੇਅਰ ਕਰੋ ਵੀਰੇ ਵੀਡੀਓ, ਤਾਂ ਕਿ ਹਰੇਕ ਭਰਾ ਕੋਲੇ, ਜਿਹੜਾ ਵੀ ਮਾਲ ਪਸ਼ੂ ਰੱਖਦਾ, ਜਿਹੜਾ ਵੀ ਪਸ਼ੂ ਰੱਖਦਾ, ਬਹੁਤ ਕੀਮਤੀ ਪਸ਼ੂ ਨੇ, ਤੇ ਤਾਂ ਕਿ ਹਰੇਕ ਭਰਾ ਕੋਲੇ ਵੀਡੀਓ ਪਹੁੰਚੇ ਤੇ ਹਰੇਕ ਨੂੰ ਜਾਣਕਾਰੀ ਹਾਸਲ ਹੋਵੇ। ਤੇ ਆਪੋ ਆਪਣੇ ਮਾਲ ਪਸ਼ੂ ਦਾ ਧਿਆਨ ਰੱਖੋ ਤੇ ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ। ਤੇ ਧੰਨਵਾਦ ਸਾਰੇ ਭਰਾਵਾਂ ਦਾ।